ਦੋਵੇਂ।
ਆਪਣਾ ਡੈਜ਼ਿਗਨੇਸ਼ਨ।
ਹਾਂਜੀ, ਮੇਰਾ ਨਾਮ ਮੋਨਿਕਾ ਖੰਨਾ, ਵਾਰਡ ਨੰਬਰ 23, ਵਾਰਡ ਸੈਕਟਰੀ, ਮੈਂ ਜੁਆਇੰਟ ਸੈਕਟਰੀ ਨਾਲ ਡਿਸਟ੍ਰਿਕਟ ਦੇ। ਤੇ ਸਾਡਾ ਆਮ ਆਦਮੀ ਪਾਰਟੀ ਦਾ ਬੜੀ ਅੱਛੀ VOTING ਚੱਲ ਰਹੀ ਹੈ, ਬੜਾ ਰੁਝਾਨ ਹੈ ਲੋਕਾਂ 'ਚ। ਜ਼ੀਰੋ ਬਿੱਲ ਤੋਂ ਲੈ ਕੇ ਹਰ ਕੋਈ ਝਾੜੂ ਨੂੰ ਪਸੰਦ ਕਰ ਰਿਹਾ ਕਿ ਜਿਹਦੇ ਨਾਲ ਸਾਨੂੰ ਲੱਗਦਾ ਸਾਡੇ ਧਾਰੀਵਾਲ ਸਾਹਿਬ ਬੜੀ ਅੱਛੀ ਲੀਡ ਤੋਂ ਸੀਟ ਜਿੱਤਣਗੇ ਇਹ ਵਾਲੀ।
ਕਿੰਨੇ ਕੁ ਲੋਕ ਜਿਹੜੇ ਹੁਣ ਤੱਕ ਸਵੇਰ ਦੇ?
60% VOTING ਹੋ ਗਈ ਹੈ ਸਰ। ਹਾਂਜੀ।
ਤੇ ਗਰਮੀ ਕਾਫੀ ਹੈ ਲੋਕਾਂ
ਗਰਮੀ ਕਾਫੀ ਹੈ, ਲੇਕਿਨ ਦੇਖੋ ਸਾਰਾ ਪ੍ਰਬੰਧ ਹੋਇਆ ਹੈ। ਅਸੀਂ ਜੋ ਸਾਡੇ ਕੋਲ ਲੋਕਾਂ ਦੀ ਸੇਵਾ ਹੋ ਸਕਦੀ, ਉਹ ਅਸੀਂ ਵੱਧ ਤੋਂ ਵੱਧ ਕਰ ਰਹੇ ਹਾਂ। ਆਟੋ ਲੱਗੇ ਹੋਏ ਹੈ, ਆਟੋ ਲੈ ਕੇ ਆ ਰਹੇ ਹੈ, ਗੱਡੀਆਂ ਲੱਗੀਆਂ ਹੋਈਆਂ, ਮਤਲਬ ਹਰ ਫੈਸਿਲਿਟੀ ਆਪਾਂ ਦੇ ਰਹੇ ਹਾਂ ਲੋਕਾਂ ਨੂੰ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਆਏ, ਲੋਕੀ ਖੁਸ਼ੀ ਨਾਲ ਵੋਟ ਪਾਉਣ ਆਉਣ, ਕੋਈ ਇਹ ਨਾ ਕਵੇ ਕਿ ਗਰਮੀ ਹੈ ਤਾਂ ਅਸੀਂ ਵੋਟ ਪਾਉਣ ਨਹੀਂ ਜਾਣਾ।
ਦੇਖਿਆ ਤੁਸੀਂ ਇੱਥੇ ਲੰਗਰ ਪਾਣੀ ਦਾ ਬੜਾ ਵਧੀਆ, ਖਾਣ ਪੀਣ ਦਾ, ਪਾਣੀ ਠੰਡਾ, ਛਬੀਲ ਵਗੈਰਾ ਦਾ ਬੜਾ ਵਧੀਆ।
ਹਾਂ। ਹਾਂਜੀ, ਛਬੀਲ ਲੱਗੀ ਹੋਈ ਹੈ, ਖਾਣਾ ਆ ਰਿਹਾ ਸਾਰਾ ਪ੍ਰੋਪਰ, ਹਰ ਪਾਣੀ, ਜੂਸ, ਫਰੂਟ, ਚਾਹ ਸਭ ਕੁਛ ਆ ਰਿਹਾ।
ਜਿਹੜੇ ਅੰਗਹੀਣ ਹੈ ਉਹਨਾਂ ਵਾਸਤੇ ਵੀ ਕੋਈ ਫੈਸਿਲਿਟੀਆਂ ਇੱਥੇ?
ਉਹਨਾਂ ਵਾਸਤੇ ਦੇਖੋ ਜੀ ਵੀਲ ਚੇਅਰ ਲੱਗੀਆਂ ਹੋਈਆਂ, ਉਹਨਾਂ ਨੂੰ ਬਕਾਇਦਾ ਗੱਡੀ ਵਿੱਚ ਲੈ ਕੇ ਆ ਰਹੇ, ਲੈ ਕੇ ਜਾ ਰਹੇ ਆ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਅਰੇ ਜਿਹੜੇ ਸੀਨੀਅਰ ਸਿਟੀਜ਼ਨ ਨੇ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਲਾਈਨ ਤੋਂ ਸਭ ਤੋਂ ਅੱਗੇ ਲਿਜਾ ਕੇ ਉਹਨਾਂ ਨੂੰ ਪਹਿਲੇ ਵੋਟ ਪਵਾਈ ਜਾ ਰਹੀ ਹੈ।
ਧਾਰੀਵਾਲ ਸਾਹਿਬ ਲੱਗਦਾ ਕਿ ਇਸ ਵਾਰ ਤੁਸੀਂ ਜਿਤਾਓਗੇ ਉਹਨਾਂ ਨੂੰ?
ਧਾਰੀਵਾਲ ਸਾਹਿਬ ਨੂੰ ਅਸੀਂ ਜ਼ਰੂਰ ਜਿਤਾਵਾਂਗੇ। ਸਾਡੀ ਆਮ ਆਦਮੀ ਪਾਰਟੀ ਇੰਨੇ ਅੱਛੇ ਕੰਮ ਕਰ ਰਹੀ ਹੈ। ਅਸੀਂ ਵੀ ਦੇਖੋ ਲੋਕ ਜੁੜੇ ਹਾਂ, ਇਸੇ ਕਰਕੇ ਜੁੜੇ ਹਾਂ ਕਿ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ ਹੈ ਕਿ ਸਾਡੀ ਪਾਰਟੀ ਹੋਰ ਗਰੋ ਕਰੇ।
ਮੇਰਾ ਨਾਮ ਰਵਿੰਦਰ ਹੰਸ ਹੈ, ਮੈਂ ਆਮ ਆਦਮੀ ਪਾਰਟੀ ਪੰਜਾਬ ਦਾ ਵਾਈਸ ਪ੍ਰਧਾਨ ਹੈ, ਇੰਚਾਰਜ ਮਾਝਾ Zone SC wing.
ਜੋਧ ਸਿੰਘ GODH। ਚਲੋ ਇਹੋ ਜਿਹਾ
ਕਿੰਨੇ ਵਜੇ ਤੋਂ VOTING start ਹੋਈ ਜੀ?
ਇਹ ਸਵੇਰੇ 6 ਵਜੇ, 7 ਵਜੇ ਪੋਲਿੰਗ ਸ਼ੁਰੂ ਹੋਈ ਹੈ ਔਰ 6 ਵਜੇ ਤੱਕ ਹੋਣੀ ਹੈ ਔਰ ਲਗਾਤਾਰ ਅੱਛੀ ਪੋਲਿੰਗ ਹੋ ਰਹੀ ਹੈ।
ਇਹਨੂੰ ਛੱਡ ਦਿਓ, ਇਹਦਾ ਕੀ ਕਰਨਾ। ਮਕਾਨ ਨੰਬਰ 1003 ਹੋਣਾ।
ਕੁਛ ਏਰੀਆ ਨੂੰ ਛੱਡ ਕੇ, ਕਿਉਂਕਿ ਗਰਮੀ ਜ਼ਿਆਦਾ ਕਰਕੇ ਕੁਛ ਏਰੀਆ ਨੂੰ ਛੱਡ ਕੇ, ਬਾਕੀ ਇਹ ਵਾਰਡ ਨੰਬਰ 23 ਔਰ 25 ਮੈਂ ਜਿਹੜਾ ਘੁੰਮ ਕੇ ਆਇਆ, ਵਿਧਾਨ ਸਭਾ ਹਲਕਾ ਈਸਟ ਲੋਕ ਸਭਾ ਅੰਮ੍ਰਿਤਸਰ, 60% ਪੋਲਿੰਗ ਹੋ ਚੁੱਕੀ ਹੈ, ਅਭੀ 2:30 ਵਜੇ ਹੈ।
ਇੱਦਾਂ ਹੀ ਚਲੇ ਜਾਣਾ।
ਕੋਈ ਕਿਤੇ ਹੰਗਾਮਾ ਪਾਰਟੀਬਾਜੀ ਨੂੰ ਲੈ ਕੇ, ਕੋਈ ਆਪਣੇ ਜਿਹੜੇ ਵਾਰਡ ਕੋਈ ਵਰਕਰਾਂ ਦੇ ਵਿੱਚ ਕੋਈ ਐਸੀ ਗੱਲਬਾਤ ਤਾਂ ਨਹੀਂ?
ਨਹੀਂ, ਇਸ ਤਰ੍ਹਾਂ ਦੀ ਇੱਕਾ ਦੁੱਕਾ ਛੱਡ ਕੇ ਕਈ ਜਗ੍ਹਾ ਤੋਂ ਥੋੜ੍ਹੀ ਟੈਕਨੀਕਲ ਪ੍ਰੋਬਲਮ ਸੀ, ਮੈਂ ਠੀਕ ਕਰਵਾਈ ਹੈ। ਤੇ ਅਸੀਂ ਸਭ ਨੂੰ ਇਹੀ ਕਿਹਾ, ਪ੍ਰੋਜੈਕਟਡ ਅਫਸਰ ਨੂੰ, ਪੁਲਿਸ ਆਫੀਸਰ ਨੂੰ, ਮੇਨ ਇਹ ਦੋ ਅਦਾਰੇ ਹੈ, ਇਲੈਕਸ਼ਨ ਕਮਿਸ਼ਨ ਹੈ, ਉਹਨਾਂ ਨੂੰ ਅਸੀਂ ਗੱਲ ਕਹੀ ਹੈ ਕਿ ਇਹ ਭਾਰਤ ਦੇ ਲੋਕਤੰਤਰ ਦੇ ਵਿੱਚ ਮੰਦਰ ਜਿਹੜਾ ਪਾਰਲੀਮੈਂਟ ਦਾ ਮੰਦਰ ਹੈ, ਉਹਦੇ ਵਾਸਤੇ ਬਹੁਤ ਵੱਡਾ ਇੱਕ ਅਧਿਕਾਰ ਹੈ ਵੋਟ, ਤਾਂ ਲੋਕਾਂ ਨੂੰ ਵੋਟ ਦਾ ਅਧਿਕਾਰ ਤੇ ਹੱਕ ਦੇਣਾ ਚਾਹੀਦਾ। ਅਸੀਂ ਪੋਲੀਟੀਕਲ ਲੋਕ, ਪ੍ਰਸ਼ਾਸਨ ਲੋਕਾਂ ਦੀ ਹੈਲਪ ਵਾਸਤੇ ਹੈ। ਆਓ ਵੋਟ ਬੂਥ 'ਤੇ ਆਓ, ਆਪਣੇ ਵੋਟ ਪਾਓ ਔਰ ਭਾਰਤ ਦੇ ਜਿਹੜਾ ਲੋਕਤੰਤਰ ਦਾ ਵੱਡਾ ਮੰਦਰ ਹੈ, ਉਹਦੇ 'ਚ ਆਪਣੇ ਮਨਪਸੰਦ, ਆਪਣੀ ਮਰਜ਼ੀ ਦਾ ਨੁਮਾਇੰਦੇ ਚੁਣ ਕੇ ਭੇਜੋ ਔਰ ਤਾਂ ਜੋ ਇਸ ਦੇਸ਼ ਦੇ ਹਾਲਾਤ, ਜੋ ਬੇਰੁਜ਼ਗਾਰੀ, ਭ੍ਰਿਸ਼ਟਾਚਾਰ, ਨੌਕਰੀ ਦੀ ਸਮੱਸਿਆ ਹੈ, ਹੈਲਥ ਦੀ ਸਮੱਸਿਆ ਹੈ, ਬੱਚੇ ਸਾਡੇ ਨੌਜਵਾਨ ਬਾਹਰ ਜਾ ਰਹੇ ਹੈ ਔਰ ਕੁਛ ਕਾਰਪੋਰੇਟ ਘਰਾਣਿਆਂ ਦੇ ਘਰ ਦੇਸ਼ ਆ ਗਿਆ ਹੈ। ਜਿੱਦਾਂ ਅੰਗਰੇਜ਼ ਨੇ ਦੇਸ਼ ਨੂੰ ਗੁਲਾਮ ਕਰ ਲਿਆ ਸੀ, ਹਾਈਜੈਕ ਕਰ ਲਿਆ ਸੀ, ਕੁਛ ਲੋਕਾਂ ਨੇ ਇਸ ਟਾਈਮ ਦੇਸ਼ ਨੂੰ ਇੱਦਾਂ ਹੀ ਹਾਈਜੈਕ ਕੀਤਾ ਤਾਂ ਕਿ ਉਹਨੂੰ ਛੁਡਾਇਆ ਜਾ ਸਕੇ। ਤੋ ਇਹਦੇ ਵਾਸਤੇ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਡਾਕਟਰ ਸੰਦੀਪ ਪਾਠਕ ਜੀ, ਅਸੀਂ ਤਤਪਰ ਹੈ। ਤੋ ਅਸੀਂ ਉਹਦੇ ਵਾਸਤੇ ਲੋਕਾਂ ਨੂੰ ਕਹਿ ਰਹੇ, ਖੁੱਲ੍ਹੇ ਦਿਲ ਨਾਲ ਕਹਿ ਰਹੇ ਹਾਂ, ਆਓ ਔਰ ਵੋਟ ਕਰੋ।
ਨਿੱਕੇ ਨਿੱਕੇ ਲੋਕਾਂ ਦੇ ਕਈਆਂ ਦੇ ਗਿਲੇ ਸ਼ਿਕਵੇ ਸੀ ਵੀ 1000 ਵਾਲੇ ਜਾਂ ਹੋਰ ਸੀਗੇ, ਇਸ VOTING ਦੇ ਵਿੱਚ ਲੋਕ ਉਹ ਗਿਲੇ ਸ਼ਿਕਵਿਆਂ ਨੂੰ ਪਰੇ ਕਰਕੇ ਤਾਂ ਧਾਰੀਵਾਲ ਸਾਹਿਬ ਨੂੰ ਸਮਰਥਨ ਦੇ ਰਹੇ ਨੇ।
ਇੱਕ ਤਾਂ ਜਿਹੜੀ ਤੁਸੀਂ ਗਿਲੇ ਸ਼ਿਕਵੇ ਦੀ ਗੱਲ ਕੀਤੀ ਹੈ, ਤਾਂ ਇਹ ਅਸੀਂ ਜਦੋਂ ਸਾਨੂੰ ਸੱਤਾ ਮਿਲੀ ਤੋ ਇਹ ਕਹਿੰਦੇ ਵੀ ਕਾਂਗਰਸੀ ਕਹਿੰਦੇ ਸੀ ਕਿ ਅਕਾਲੀ ਲੁੱਟ ਕੇ ਖਾ ਗਏ ਬੀਜੇਪੀ ਵਾਲੇ, ਬੀਜੇਪੀ ਵਾਲੇ ਅਕਾਲੀ ਕਹਿੰਦੇ ਸੀ ਕਾਂਗਰਸ ਵਾਲੇ ਲੁੱਟ ਕੇ ਖਾ ਗਏ ਅਕਾਲੀ। ਤੋ ਇਸ ਕਰਕੇ ਅਸੀਂ ਉਸ ਚੀਜ਼ ਤੋਂ ਬਿਲਕੁਲ ਪਰੇ ਹੋ ਗਏ ਹਾਂ। ਸਾਡਾ ਚੋਣ ਮੈਨੀਫੈਸਟੋ ਨਹੀਂ ਸੀ। ਚੋਣ ਮੈਨੀਫੈਸਟੋ 'ਚ ਇਹ ਕਿ ਧੋਖਾ ਦੇ ਕੇ ਲੋਕਾਂ ਕੋਲ ਵੋਟਾਂ ਲੈਂਦੇ ਸੀ, ਬਾਅਦ 'ਚ ਚੋਣ ਫੈਸਟੀਵਲ ਵਾਲਾ ਜਿਹੜਾ ਮੈਨੀਫੈਸਟੋ ਫਾੜ ਕੇ ਤੇ ਡੱਬੇ 'ਚ ਸੁੱਟ ਦਿੰਦੇ ਸੀ, 5 ਸਾਲ ਰਾਜ ਕਰਦੇ ਸੀ। ਜਿੱਦਾਂ ਕੈਪਟਨ ਜਦੋਂ ਆਏ, ਗੁਟਕਾ ਸਾਹਿਬ ਦੀ ਸਹੁੰ ਖਾਧੀ, ਬਾਦਲ ਸਾਹਿਬ ਪੰਥ ਦਾ ਹਵਾਲਾ ਦਿੰਦੇ ਸੀ, ਤੇ ਨਾ ਪੰਥ ਖਤਰੇ 'ਚ ਸੀ, ਬਾਦਲ ਸਾਹਿਬ ਦਾ ਪਰਿਵਾਰ ਖਤਰੇ 'ਚ ਹੁੰਦਾ ਸੀ ਤੇ ਪਰਿਵਾਰ ਵਾਸਤੇ ਪੰਥ ਖਤਰੇ 'ਚ ਪਾ ਦਿੰਦੇ ਸੀ। ਕੈਪਟਨ ਸਾਹਿਬ ਦਾ ਪਰਿਵਾਰ ਖਤਰੇ 'ਚ ਹੁੰਦਾ ਸੀ, ਗੁਟਕਾ ਸਾਹਿਬ ਦੀ ਸਹੁੰ ਖਾ ਲੈਂਦੇ ਸੀ। ਸਾਡੇ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਨੇ ਗਰੰਟੀ ਦਿੱਤੀ। ਪਹਿਲੀ ਗਰੰਟੀ ਸੀ ਬਿਜਲੀ ਦਾ ਬਿੱਲ ਮਾਫ ਹੋਏਗਾ, 300 ਯੂਨਿਟ ਮਾਫ ਹੋਏਗਾ, SC ST OBC ਤੋਂ ਇਲਾਵਾ ਸਭ ਲੋਕਾਂ ਦਾ ਇੱਕ ਤਰਫਾ ਮਾਫ ਹੋਏਗਾ। ਸਾਡੀ ਸਰਕਾਰ ਨੇ ਸਭ ਤੋਂ ਵੱਡਾ ਤੋਹਫਾ ਦਿੱਤਾ ਲੋਕਾਂ ਨੂੰ। ਲੋਕ ਸਾਨੂੰ ਟੈਕਸ ਦਿੰਦੇ ਆ, ਅਸੀਂ ਸਰਕਾਰ ਚਲਾਉਂਦੇ ਆ, ਸਰ ਮੁਲਾਜ਼ਮਾਂ ਨੂੰ ਤਨਖਾਹ ਦਿੰਦੇ ਆ, ਲੋਕਾਂ ਦੀਆਂ ਜੋ ਸਹੂਲਤਾਂ ਉਹ ਦਿੰਦੇ ਆ, ਗ੍ਰਾਂਟਾਂ ਆਉਂਦੀਆਂ ਲੋਕਾਂ ਦੇ ਟੈਕਸ ਨਾਲ, ਤੇ ਲੋਕਾਂ ਨੂੰ ਅਸੀਂ ਉਹ ਵਾਪਸ ਕਰ ਰਹੇ, ਪੇ ਬੈਕ, ਗਰੰਟੀ, ਜ਼ੁਬਾਨ, ਕਮਿਟਮੈਂਟ। ਤੋਂ ਇਸ ਦੇ ਨਾਲ ਨਾਲ ਮੁਹੱਲਾ ਕਲੀਨਿਕ, ਬਹੁਤ 25 45,000 ਨੌਕਰੀਆਂ ਪੰਜਾਬ ਸਰਕਾਰ ਨੇ ਦਿੱਤੀਆਂ, ਜਿਸ 'ਚ 11,000 ਨੌਕਰੀਆਂ ਆਰਕਸ਼ਿਤ ਜਿਹੜੇ ਸ਼ਡਿਊਲ ਕਾਸਟ ਲੋਕਾਂ ਨੂੰ ਮਿਲੀਆਂ। ਬਲਕਿ ਇੱਦਾਂ ਦੇ ਵਧੀਆ ਵਧੀਆ ਕੰਮ ਹੋਏ ਆ ਜਿਹਨਾਂ ਲੋਕ ਸਹਿਮਤ ਹੈ। ਥੋੜ੍ਹਾ ਇਹ ਕਿ ਜੋ ਕੁਛ ਵਿਗੜਿਆ ਤਿਗੜਿਆ ਹੋਵੇ ਤਾਂ ਉਹਨੂੰ ਸੁਧਾਰਨ ਨੂੰ ਟਾਈਮ ਲੱਗਦਾ। ਇੱਕ ਪਾਸੇ 70 ਸਾਲ ਦਾ ਗੰਦ ਸੀ ਜਿਹੜਾ ਝਾੜੂ ਨਾਲ ਸਾਫ਼ ਕੀਤਾ ਲੋਕਾਂ ਨੇ, ਤਾਂ ਇੱਕ ਪਾਸੇ ਜਿਹੜੇ ਸਾਡੇ 1000 ਰੁਪਏ ਵਾਲਾ, ਕੁਛ ਹੋਰ ਐਸੀਆਂ ਸਕੀਮਾਂ ਜਿਹੜੀਆਂ ਗਰੰਟੀਆਂ ਹਜੇ ਪੈਂਡਿੰਗ ਪਈਆਂ, ਵਿਆਜ ਸਮੇਤ ਦੇਵਾਂਗੇ। ਅਸੀਂ ਕਿਹਾ ਵਿਆਜ ਸਮੇਤ ਦੇਵਾਂਗੇ, ਕਿਉਂਕਿ ਜੋ ਅਸੀਂ ਜੇ ਲੋਕਾਂ ਨੂੰ ਸਾਡੇ 'ਤੇ ਵਿਸ਼ਵਾਸ ਹੈ ਤਾਂ ਅਸੀਂ ਬਿਜਲੀ ਦਾ ਬਿੱਲ ਮਾਫ ਕੀਤਾ, ਮੁਹੱਲਾ ਕਲੀਨਿਕ ਖੋਲ੍ਹ ਕੇ ਸਕੂਲ ਵਧੀਆ ਕੀਤੇ ਹੈ, ਨੌਕਰੀ ਦਿੱਤੀ ਹੈ, ਬਹੁਤ ਵੱਡੇ ਵੱਡੇ ਕੰਮ ਕੀਤੇ ਹੈ, ਤਾਂ ਅਸੀਂ ਇਹ ਵੀ ਕਰਾਂਗੇ।
2.5 ਸਾਲ ਹੋ ਗਏ ਆ ਸਰਕਾਰ ਬਣੀ ਨੂੰ, ਧਾਰੀਵਾਲ ਸਾਹਿਬ ਅਗਰ ਐਮਪੀ ਬਣਦੇ ਨੇ, ਵਿਕਾਸ ਕਾਰਜ ਹੋਰ ਇਸ ਤੋਂ ਵਧੀਆ ਜਿਹੜੇ ਆ ਕੀਤੇ ਜਾਣ?
ਬਣਿਆ ਵੋਟਰ ਕਾਰਡ? ਕਿਉਂ ਨਹੀਂ ਬਣਿਆ? ਵੋਟਰ ਕਾਰਡ ਤੋਂ ਬਿਨਾਂ ਤੁਹਾਡਾ ਨੀਲਾ ਕਾਰਡ ਹੀ ਨਹੀਂ ਬਣ ਸਕਦਾ। ਤੁਸੀਂ ਕਿੱਥੋਂ ਕਹਿੰਦੇ?
ਸਾਡੀ ਪਾਰਟੀ, ਅਰਵਿੰਦ ਕੇਜਰੀਵਾਲ ਜੀ ਦਿੱਲੀ ਦਾ ਇਲੈਕਸ਼ਨ ਲੜਦੇ, ਤੀਸਰੀ ਵਾਰੀ ਮੁੱਖ ਮੰਤਰੀ ਬਣੇ। ਉਹਨਾਂ ਨੇ ਦਿੱਲੀ ਦੇ ਵਿੱਚ ਵੀ ਕਿਹਾ, ਜਦੋਂ ਵੀ ਇਲੈਕਸ਼ਨ ਲੜਦੇ ਆ, ਤੀਸਰੀ ਵਾਰੀ ਇਲੈਕਸ਼ਨ ਲੜਿਆ, ਮੈਂ ਉੱਥੇ ਸੀ, "अगर मैंने काम किया है तो वोट डालना।" ਅਸੀਂ ਕੰਮ ਤੇ ਵੋਟ ਮੰਗਦੇ ਆ। ਜਦੋਂ ਮੈਂ ਤੁਹਾਨੂੰ ਨੌਕਰੀ ਦੀ ਗੱਲ ਕੀਤੀ ਹੈ, ਰੁਜ਼ਗਾਰ ਦੀ ਗੱਲ ਕੀਤੀ ਹੈ, ਤੁਹਾਨੂੰ ਬਿਜਲੀ ਦੇ ਬਿੱਲ ਦੀ ਗੱਲ ਕੀਤੀ ਹੈ, ਸਾਡੀ ਪਾਰਟੀ ਦੇ ਵਿੱਚ ਕੁਲਦੀਪ ਸਿੰਘ ਧਾਰੀਵਾਲ ਜਿਹੜਾ ਅਸੀਂ ਕੈਂਡੀਡੇਟ ਕੀਤਾ ਖੜਾ ਔਰ ਤਕਰੀਬਨ 9 ਮੰਤਰੀ ਖੜੇ ਕੀਤੇ 13 ਚੋਂ, 13 ਚੋਂ 9 ਮੰਤਰੀ ਜਿਹਨੇ 2 ਸਾਲ ਕੰਮ ਕੀਤਾ। ਅਸੀਂ ਉਹਨਾਂ ਦੇ ਮੰਤਰੀ ਕਾਲ ਦੇ ਦੌਰਾਨ ਜਿਹੜੇ ਉਹਨਾਂ ਨੇ ਕੰਮ ਕੀਤੇ, ਅਸੀਂ ਉਹ 'ਤੇ ਵੋਟ ਮੰਗ ਰਹੇ ਹਾਂ। ਕੁਲਦੀਪ ਸਿੰਘ ਧਾਰੀਵਾਲ ਅੰਮ੍ਰਿਤਸਰ ਦਾ 70 ਸਾਲ 'ਚ ਪਹਿਲਾ ਕੈਂਡੀਡੇਟ ਹੈ। ਆਰਐਲ ਭਾਟੀਆ ਲਗਾਤਾਰ ਐਮਪੀ ਰਹੇ, ਬਲਦੇਵ ਪ੍ਰਕਾਸ਼ ਜੀ ਰਹੇ, ਸਾਥੀ ਕਿਰਪਾਲ ਸਿੰਘ ਜੀ ਰਹੇ, ਮੌਜੂਦਾ ਹੁਣ ਔਜਲਾ ਸਾਹਿਬ, ਸਿੱਧੂ ਸਾਹਿਬ, ਕਿਸੇ ਨੇ ਆਪਣਾ ਰਿਪੋਰਟ ਕਾਰਡ ਨਹੀਂ ਪੇਸ਼ ਕੀਤਾ ਕਿਸੇ ਐਮਐਲਏ ਨੇ। ਮੰਦਰ, ਮਸਜਿਦ, ਗੁਰਦੁਆਰੇ ਦੇ ਨਾਮ ਤੇ ਵੋਟ ਮੰਗਦੇ ਆ। ਧਾਰੀਵਾਲ ਸਾਹਿਬ ਨੇ ਜਿੱਦਣ ਕੰਪੇਨ ਸ਼ੁਰੂ ਕੀਤਾ, ਟਿਕਟ ਸ਼ੁਰੂ ਅਨਾਉਂਸ ਹੋਣ ਤੋਂ ਬਾਅਦ ਉਹਨੇ ਅਜਨਾਲੇ ਦੇ ਵਿੱਚ ਆਪਣਾ ਰਿਪੋਰਟ ਕਾਰਡ ਪੇਸ਼ ਕੀਤਾ। ਸਾਡੇ ਤੇ ਟੇਬਲ ਤੇ ਪਿਆ ਨਾ ਕਿ ਮੈਂ ਅਜਨਾਲੇ ਦੇ ਵਿੱਚ ਇਹ ਕੰਮ ਕੀਤੇ ਹੈ। ਮੰਤਰੀ ਬਣ ਕੇ 11,000 ਏਕੜ ਜ਼ਮੀਨ ਬਾਦਲਾਂ ਕੋਲੋਂ ਛਡਾਈ, ਕੈਪਟਨਾਂ ਕੋਲੋਂ ਛਡਾਈ, ਸਿਮਰਨਜੀਤ ਸਿੰਘ ਮਾਨ ਕੋਲੋਂ ਛਡਾਈ। ਉਹ 11,000 ਏਕੜ ਜ਼ਮੀਨ ਸਰਕਾਰੀ ਮੱਲੀ ਸੀ। ਇਹ ਧਾਰੀਵਾਲ ਦਾ ਰਿਪੋਰਟ ਕਾਰਡ ਹੈ। ਉਸੇ ਆਧਾਰ ਤੇ ਉਹਨੂੰ ਟਿਕਟ ਦਿੱਤੀ ਹੈ ਕਿ ਅਸੀਂ ਇਦਾਂ ਦਾ ਪੰਜਾਬ ਦਾ ਇੱਕ ਮੰਤਰੀ, ਪੰਜਾਬ ਦਾ ਇੱਕ ਮੈਂਬਰ ਪਾਰਲੀਮੈਂਟ ਪਾਰਲੀਮੈਂਟ 'ਚ ਭੇਜਣਾ ਚਾਹੁੰਦੇ ਹਾਂ, ਜਿਹੜੇ ਅੰਮ੍ਰਿਤਸਰ ਦੀ ਇੰਡਸਟਰੀ ਦੀ ਗੱਲ ਕਰੇ, ਅੰਮ੍ਰਿਤਸਰ ਦੀ ਰੋਜ਼ਗਾਰ ਦੀ ਗੱਲ ਕਰੇ, ਅੰਮ੍ਰਿਤਸਰ ਵਪਾਰੀ ਦੀ ਗੱਲ ਕਰੇ, ਅੰਮ੍ਰਿਤਸਰ ਦੀ ਕਿਸਾਨੀ ਦੀ ਗੱਲ ਕਰੇ, ਅੰਮ੍ਰਿਤਸਰ ਦੇ ਵਪਾਰੀ ਦੀ ਗੱਲ ਕਰੇ। ਬਹੁਤ ਸਮੱਸਿਆ ਜਿਹੜੀਆਂ ਕਿਸੇ ਵੀ ਐਮਪੀ ਨੇ ਕੋਈ ਰਿਪੋਰਟ ਕਾਰਡ ਆਪਣਾ ਪੇਸ਼ ਨਹੀਂ ਕੀਤਾ। ਉਹ ਧਾਰੀਵਾਲ ਸਾਡੇ ਕੋਲ ਐਸਾ ਲੀਡਰ ਹੈ ਜਿਹੜਾ ਬੋਲਦਾ ਵੀ ਹੈ ਔਰ ਕੰਮ ਵੀ ਕਰਦਾ। ਜਿੰਨਾ 7 ਫੁੱਟ ਲੰਬਾ ਕੱਦ ਹੈ ਔਰ ਓਨੀ ਉਹਦੀ ਆਵਾਜ਼ ਬੁਲੰਦ ਹੈ। ਅਸੀਂ ਉਹ ਪਾਰਲੀਮੈਂਟ ਦਿੱਤਾ ਲੋਕਾਂ ਨੂੰ, ਅੰਮ੍ਰਿਤਸਰ ਦਾ ਇਤਿਹਾਸਕ ਮੈਂਬਰ ਪਾਰਲੀਮੈਂਟ ਹੋਏਗਾ। ਉਹਨੇ ਅੱਜ ਤੱਕ ਜਿਹੜਾ 2 ਸਾਲ 'ਚ ਕੰਮ ਕੀਤਾ, ਉਹਨੇ ਨਹੀਂ ਸੋਚਿਆ ਕਿ ਕਾਉਂਸਲਰ ਦੇ ਕਰਨ ਵਾਲਾ ਕੰਮ ਹੈ, ਉਹਨੇ ਨਹੀਂ ਦੇਖਿਆ ਕਿ ਸਰਪੰਚ ਦੇ ਕੰਮ ਕਰਨ ਵਾਲਾ, ਉਹਨੇ ਨਹੀਂ ਦੇਖਿਆ ਕਿ ਐਮਐਲਏ ਦੇ ਕੰਮ ਕਰਨ ਵਾਲਾ, ਐਮਪੀ ਦੇ, ਜਿਹੜੇ ਕੰਮ ਨੂੰ ਉਹਨੇ ਹੱਥ ਪਾਇਆ, ਕਰਕੇ ਦਿਖਾਇਆ। ਇਸ ਕਰਕੇ ਪਾਰਟੀ ਨੇ ਉਹਦੀ ਸਿਲੈਕਸ਼ਨ ਕੀਤੀ ਹੈ। ਬਹੁਤ ਵਧੀਆ, ਅੱਛਾ ਉਮੀਦਵਾਰ ਅੰਮ੍ਰਿਤਸਰੀਆਂ ਨੇ ਦਿੱਤਾ ਹੈ।